ਬਾਬਾ ਜੀ ਆਉਂਦਾ ਸੀਗਾ ਤੇ ਅਸੀਂ ਦੋਨੇ ਜਣੇ ਸਾਂਭੀ ਜਾਂਦੇ ਸੀ।
ਹੂੰ
ਇਹ ਨਿਆਣਾ ਸੀਗਾ, ਚਲੋ ਨਿਆਣਾ ਛੋਟਾ ਸੀ, ਅਸੀਂ ਸਾਂਭੀ ਗਏ।
ਹੂੰ
ਹੁਣ 5-6 ਸਾਲ ਹੋ ਗਏ ਮੁੱਕੇ ਨੂੰ।
ਹੂੰ
ਮੇਰੇ ਗਲੇ ਪਿਆ, ਇਹ ਹੋ ਗਿਆ ਸਿਆਣਾ। ਮੈਂ ਤਾਂ ਇੱਧਰ ਆਉਂਦਾ ਇੱਧਰ ਧੱਕਾ ਦੇ ਜਾਂਦਾ, ਇੱਧਰ ਆਉਂਦਾ ਇੱਧਰ ਧੱਕਾ ਦੇ ਜਾਂਦਾ, ਮੈਂ ਤਾਂ ਸਾਰੇ ਸਰੀਰ ਭੰਨਿਆ ਪਿਆ।
ਹੂੰ। ਕੋਈ ਨਾ ਮਾਂ, ਰੋ ਨਾ, ਰੋ ਨਾ, ਰੋ ਨਾ। ਕੀ ਨਾਂ ਤੇਰਾ? ਨਾਂ ਕੀ ਆ? ਕਿ ਦਾਦੀ ਲਵ you.
ਇਹ ਬੇਟਾ, ਇਹਨਾਂ ਦੀ ਨੂੰਹ ਮਰ ਗਈ ਸੀਗੀ, ਉਹਨੇ ਸੈਕੰਡ ਮੈਰਿਜ ਕਰਾ ਲਈ।
ਰਾਮ ਸਿੰਘ ਸੀਗਾ।
ਇਹਦੇ ਬੇਟੇ ਨੇ ਮਾਤਾ ਦੇ।
ਹਾਂ, ਇਹਨਾਂ ਦੇ ਬੇਟੇ ਨੇ।
ਹਾਂ,
ਇਹ ਮੁੜ ਕੇ 23-24 ਸਾਲ ਦਾ ਹੋ ਗਿਆ, ਨਾ ਕਦੇ ਖਬਰ ਲੈਣ ਆਇਆ, ਨਾ ਮਾਈ ਨੂੰ ਕੋਈ ਖਰਚਾ, ਨਾ ਕੋਈ ਸਾਰ, ਕੁਛ ਨਹੀਂ ਲੈਂਦਾ।
ਦਾਦੀ ਦੇ ਵੈਸੇ ਤਾਂ ਕਹਿਣ ਨੂੰ ਚਾਰ ਪੁੱਤ ਆ, ਤਿੰਨ ਵਸਦੇ ਰਸਦੇ ਆ, ਇੱਕ ਦਾ ਪਤਾ ਹੀ ਨਹੀਂ ਕਿੱਥੇ ਚਲਾ ਗਿਆ। ਬੇਬੇ ਦੱਸਦੀ ਹੈ, ਕਹਿੰਦੀ ਮੈਂ ਕੰਮ ਵਾਲੀਆਂ ਰੱਖਦੀ ਸੀ ਕਿਸੇ ਟਾਈਮ, ਮੇਰੇ ਘਰੇ ਕੰਮ ਵਾਲੀਆਂ ਕੰਮ ਕਰਦੀਆਂ ਸੀ, ਅੱਜ ਮੇਰੇ ਆਹ ਹਾਲਾਤ ਬਣ ਗਏ।
ਮੈਂ ਤਾਂ ਬਹੁਤ ਔਖੀ ਆ, ਮੈਨੂੰ ਤਾਂ ਮਾਰਦਾ ਵਾ ਬਹੁਤ। ਇਹ ਤਾਂ ਮੈਨੂੰ ਬਹੁਤ ਵਾਰ ਸਿੱਟਦਾ, ਮੇਰੇ ਸਾਰੇ ਪਾਸੇ ਭੰਨੇ ਪਏ ਨੇ। ਹੁਣ ਤਾਂ ਮੇਰੀ ਹੱਡੀ ਤੋੜਤੀ ਸੀ, ਮੰਜੇ 'ਚ ਪਾਤੀ ਮੈਂ। ਮੈਂ ਤਾਂ ਹੁਣ 6 ਮਹੀਨੇ ਮਗਰੋਂ ਉੱਠੀ ਹਾਂ, ਹੁਣ ਮੈਂ ਹੌਲੀ ਹੌਲੀ ਤੁਰਨ ਲੱਗੀ ਹਾਂ। ਵੀ ਮੈਨੂੰ ਤਾਂ ਬਹੁਤ ਤੰਗ ਕਰਦਾ ਇਹ, ਹੁਣ ਫੇਰ ਬਹੁਤ ਮਾਰਦਾ, ਹੁਣ ਅੰਦਰ ਨਹੀਂ ਵੜਨ ਦਿੰਦਾ। ਆਹ ਗੁਆਂਢੀ ਪਾ ਕੇ ਜਾਂਦੇ ਨੇ ਮਾੜਾ ਜਿਹਾ। ਮੈਂ ਤਾਂ ਬੜੀ ਰਾਤ ਤੱਕ ਬਾਹਰ ਬੈਠੀ ਹੁੰਦੀ ਹਾਂ, ਇਹ ਮੁੰਡਾ ਮੈਨੂੰ ਪਾ ਕੇ ਜਾਂਦਾ ਵਾ ਗੁਆਂਢੀਆਂ ਦਾ। ਇਹ ਮੈਂ ਚੋਰੀ ਆ ਦਰਵਾਜ਼ਾ ਅੰਦਰ ਕੁੰਡਾ ਲਾ ਕੇ ਹੋਰ ਕਮਰੇ 'ਚ ਪੈਂਦੀ ਹਾਂ, ਇਹ ਅੱਡ ਕਮਰੇ 'ਚ ਪੈਂਦਾ ਵਾ, ਨਹੀਂ ਮੈਨੂੰ ਮਾਰਦਾ ਵਾ।
ਤੇ ਇਹ ਇਹਨਾਂ ਦਾ ਪੋਤਾ ਹੈ ਤੇ ਮਾਤਾ ਦੇ ਤਿੰਨ ਮੁੰਡੇ ਨੇ। ਤਿੰਨਾਂ ਦੇ ਵਿੱਚੋਂ ਇੱਕ ਮੁੰਡੇ ਨੂੰ ਪੋਲੀਓ ਆ, ਜਿਹੜਾ ਮਾਤਾ ਦੇ ਨਾਲ ਹੀ ਆ, ਉਹਨੂੰ ਵੀ ਸਾਂਭਣਾ ਪੈਂਦਾ ਮਾਤਾ ਨੂੰ। ਤੇ ਦੋ ਮੁੰਡੇ ਅੱਡ ਰਹਿੰਦੇ ਆ ਤੇ ਜਿਨ੍ਹਾਂ ਦਾ ਇਹ ਬੇਟਾ ਵਾ ਉਹ ਲੁਧਿਆਣੇ ਰਹਿੰਦੇ ਆ, ਉਹ ਕਦੇ ਵੀ ਇਹਨਾਂ ਦੀ ਸਾਰ ਨਹੀਂ ਪੁੱਛਦੇ। ਮਾਤਾ ਇਸ ਕਮਰੇ ਦੇ ਵਿੱਚ ਹੀ ਰਹਿੰਦੀ ਆ ਇੱਕ।
ਕੀ ਕਰ ਲੈਂਦਾ ਮਾਤਾ ਨੂੰ, ਮਾਤਾ ਤੋਂ ਸਾਂਭਿਆ ਨਹੀਂ ਜਾਂਦਾ। ਪਿੱਛੇ ਮਾਤਾ 6 ਮਹੀਨੇ ਮੰਜੇ ਤੇ ਪਾਈ ਰੱਖੀ ਨੇ, ਚੂੜਾ ਤੋੜਤਾ ਮਾਤਾ ਦਾ ਧੱਕਾ ਮਾਰ ਕੇ। ਜਿਹਦੇ ਚਾਚੇ ਜੇ ਚਾਚੇ ਚੂਚੇ ਲੈ ਜਾਂਦੇ ਆ, ਉਹਨਾਂ ਦੇ ਭੰਨ ਤੋੜ ਕਰਿਆ ਹੁੰਦਾ, ਉਹਨਾਂ ਦੇ LCD ਵਗੈਰਾ ਭੰਨਤੀ, ਫਿਰ ਉਹ ਵੀ ਅਗਲਾ ਦਾ ਨੁਕਸਾਨ ਨਹੀਂ ਝੱਲਦੇ, ਉਹ ਕਹਿੰਦੇ ਫਿਰ ਉੱਥੇ ਹੀ ਛੱਡ ਜਾਂਦੇ ਆ। ਇਹਦਾ ਬਾਪੂ ਤਾਂ ਕਹਿੰਦਾ ਵੀ ਮੈਂ ਨਹੀਂ ਲਿਜਾ ਸਕਦਾ, ਉਹ ਕਹਿੰਦਾ ਜੀ ਮੇਰਾ ਘਰ ਨਹੀਂ ਵਸਦਾ ਬਾਈ ਉਹਨੇ ਦੂਜਾ ਵਿਆਹ ਕਰਾਇਆ ਸੀ।
ਬੇਬੇ ਕਿਵੇਂ ਆ? ਕੀ ਕਹਿੰਦਾ ਤੇਰਾ ਪੋਤਾ? ਤੈਨੂੰ ਕਿਹਾ ਸੀ ਜਿੱਤ ਤੱਕ ਤੂੰ ਜਿਉਂਦੀ ਇਹਨੂੰ ਸਾਂਭ ਲਾ, ਤੇਰੇ ਜਾਣ ਤੋਂ ਬਾਅਦ ਅਸੀਂ ਹੈਗੇ ਆ।
ਕਿੱਥੇ ਜਿਉਂਦੀ ਆ ਮੈਂ, ਕਿੱਥੇ ਜਿਉਂਦੀ ਆ ਮੈਂ? ਮੈਂ ਸਾਲ ਨਹੀਂ ਕੱਢਦੀ ਹੁਣ ਮੈਂ।
ਨਾ ਐ ਨਾ ਕਹਿ ਤੂੰ ਬੇਬੇ,
ਨਹੀਂ ਨਹੀਂ, ਮੈਂ ਤਾਂ ਮੇਰਾ ਬੁਰਾ ਹਾਲ ਕੀਤਾ ਪਿਆ ਇਹਦਾ ਕੁੱਟ ਕੁੱਟ ਕੇ।
ਉਹ ਤੂੰ ਮਾਰਦਾ ਦਾਦੀ ਦੇ, ਸੌਰੀ ਕਰ ਦਾਦੀ ਦੇ, ਚੱਲ ਪੈਰੀਂ ਹੱਥ ਲਾ ਦਾਦੀ ਦੇ, ਪੈਰ ਪੈਰ ਫੜ ਦਾਦੀ ਦੇ।
ਆਏ ਹਾਏ।
ਕਿ ਦਾਦੀ ਲਵ you, ਕਿ ਮੈਂ ਵੀ ਤੈਨੂੰ ਪਿਆਰ ਕਰਦਾ ਦਾਦੀ, ਮੈਂ ਤੈਨੂੰ ਪਿਆਰ ਕਰਦਾ। ਹਾਂ
ਹੁਣ ਦੇਖ ਕਿਵੇਂ ਪੈਰੀ ਹੱਥ ਲਾਉਂਦਾ।
ਦਾਦੀ, ਲਵ you. Paramjit ਬੇਬੇ, ਇਹਦੇ ਡੈਡੀ ਦਾ ਕੀ ਨਾਂ ਸੀ?
ਇਹ ਜਸਪਾਲ ਸਿੰਘ।
ਉਹਨੂੰ ਕੀ ਹੋ ਗਿਆ ਸੀ?
ਨਾ ਉਹ ਤਾਂ ਹੈਗਾ।
ਹੂੰ।
ਬਾਬਾ ਮਰ ਗਿਆ ਸੀ, ਬਾਬਾ ਹੀ ਸਾਂਭਦਾ ਸੀ ਬਾਅਦ ਇਹਨੂੰ। ਅਸੀਂ ਦੋਨੇ
ਇਹ ਪਹਿਲਾਂ ਇਹਦਾ
ਦਾਦਾ
ਦਾਦਾ ਗੁਰਨਾਮ ਸਿੰਘ ਸੀਗਾ ਉਹਦਾ ਨਾਂ।
ਬਾਬਾ ਸਾਂਭਦਾ ਸੀ। ਇਹ ਬੇਟਾ, ਇਹਨਾਂ ਦੀ ਨੂੰਹ ਮਰ ਗਈ ਸੀਗੀ, ਉਹਨੇ ਸੈਕੰਡ ਮੈਰਿਜ ਕਰਾ ਲਈ।
ਇਹਦੇ ਬੇਟੇ ਨੇ, ਮਾਤਾ ਦੇ?
ਹਾਂ, ਇਹਨਾਂ ਦੇ ਬੇਟੇ ਨੇ।
ਹਾਂ।
ਇਹ ਮੁੜ ਕੇ 23-24 ਸਾਲ ਦਾ ਹੋ ਗਿਆ, ਨਾ ਕਦੇ ਖਬਰ ਲੈਣ ਆਇਆ, ਨਾ ਮਾਈ ਨੂੰ ਕੋਈ ਖਰਚਾ, ਨਾ ਕੋਈ ਸਾਰ, ਕੁਛ ਨਹੀਂ ਲੈਂਦਾ।
ਹਾਂ ਜੀ।
ਉਹ ਕਿੱਥੇ ਰਹਿੰਦਾ ਫਿਰ?
ਉਹ ਲੁਧਿਆਣਾ ਹੀ ਆ, ਕਿਤੇ ਗੱਡੀ ਗੁੱਡੀ ਚਲਾਉਂਦਾ ਕਿਸੇ ਦੀ।
ਮਾਤਾ ਦੇ ਕਿੰਨੇ ਬੱਚੇ ਸੀ?
ਮਾਤਾ
ਚਾਰ ਮੁੰਡੇ ਸੀ।
ਤਿੰਨ ਮੁੰਡੇ।
ਤਿੰਨ ਚਾਰ ਮੁੰਡੇ ਸੀ। ਇੱਕ ਹੈਗਾ ਪਹਿਲਾਂ ਮਤਲਬ ਹੈਗਾ ਉਹ ਲੱਤੋਂ ਆਰਾ।
ਉਹ ਕਿੱਥੇ ਹੈ?
ਉਹ ਵਿਚਾਰਾ ਗੱਡੀਆਂ ਗੁੱਡੀਆਂ ਤੇ ਤੁਰਿਆ ਫਿਰਦਾ ਕਿਸੇ ਨਾਲ ਕਦੇ ਕਿਵੇਂ ਤੇ।
ਹੈ ਤੁਹਾਡੇ ਪਿੰਡ ਹੀ ਹੈ?
ਰੋਟੀ ਦੇ ਮਾਰਿਆ
ਪਿੰਡ ਹੀ, ਹਾਂ।
ਹਾਂ।
ਇੱਕ ਵਿਆਹਿਆ ਹੋਇਆ, ਉਹ ਮਾਤਾ ਤੋਂ ਲਹਿਦਾ।
ਉਹ ਵੀ ਉੱਥੇ ਹੀ ਰਹਿੰਦਾ ਪਿੰਡ ਹੀ?
ਉਹ ਪਿੰਡ ਹੀ ਰਹਿੰਦਾ ਤੇ ਇਹਦਾ ਡੈਡੀ ਉਹ ਆ। ਇੱਕ ਮੇਰਾ ਖਿਆਲ ਲੱਭਿਆ ਹੀ ਨਹੀਂ ਸੀਗਾ, ਇੱਕ ਪਹਿਲਾਂ ਗੱਡੀਆਂ ਗੁੱਡੀਆਂ ਤੇ ਸੀਗਾ ਉਹ।
ਅੱਛਾ, ਤੇ ਇਹਨਾਂ ਦਾ ਕੋਈ ਜ਼ਮੀਨ ਜਾਇਦਾਦ ਕੋਈ ਹੋਰ?
ਹੈ ਨਹੀਂ ਜੀ।
ਜ਼ਮੀਨ ਜਮੂਨ ਹੈ ਨਹੀਂ ਕੁਛ।
ਜ਼ਿਮੀਂਦਾਰਾਂ ਦੀ ਜ਼ਮੀਨ ਨਹੀਂ ਹੈਗੀ ਆ। ਦੰਗਾ ਪੀੜ ਚੋਂ ਆਏ ਸੀ, ਥੋੜ੍ਹੀ ਜਿਹੀ ਸੀਗੀ, ਵੇਚ ਕੇ ਖਾ ਲਈ ਤੇ ਜਾਂ ਨਿਆਣੇ ਨਿਆਣੇ ਸੀਗੇ।
ਠੀਕ ਆ, ਠੀਕ।
ਆਗਰੇ ਹੁੰਦੇ ਸੀ ਪਹਿਲਾਂ ਇਹ।
ਆਗਰੇ ਤੋਂ ਆਏ।
ਹਾਂਜੀ, ਉੱਥੇ ਹੋਟਲ ਸੀਗਾ।
ਤੇਰਾ ਕੀ ਨਾਮ ਆ? ਹੈ ਨਾਂ ਕੀ ਹੈ ਤੇਰਾ? ਹੈ ਕੀ ਨਾਂ ਤੇਰਾ? ਇੱਧਰ ਦੇਖ, ਕੀ ਨਾਂ ਤੇਰਾ? ਨਾਂ ਕੀ ਆ? ਕੀ ਨਾਮ ਆ ਤੇਰਾ? ਨਾਂ ਕੀ ਹੈ ਤੇਰਾ? ਮਿੱਠੂ ਰਾਮ? ਹੈਂ? ਓਏ ਓਏ ਮਿੱਠੂ ਰਾਮ, ਤੇਰਾ ਨਾਂ ਕੀ ਆ?
ਅੱਗੇ ਤਾਂ ਬਾਬਾ ਜੀ ਆਉਂਦਾ ਸੀਗਾ ਤੇ ਅਸੀਂ ਦੋਨੇ ਜਣੇ ਸਾਂਭੀ ਜਾਂਦੇ ਸੀ।
ਹੂੰ।
ਇਹ ਨਿਆਣਾ ਸੀਗਾ, ਚਲੋ ਨਿਆਣਾ ਛੋਟਾ ਸੀ, ਅਸੀਂ ਸਾਂਭੀ ਗਏ।
ਹੂੰ।
ਹੁਣ 5-6 ਸਾਲ ਹੋ ਗਏ ਮੁੱਕੇ ਨੂੰ।
ਹੂੰ।
ਮੇਰੇ ਗਲੇ ਪਿਆ ਇਹ ਹੋ ਗਿਆ ਸਿਆਣਾ। ਮੈਂ ਤਾਂ ਇੱਧਰ ਆਉਂਦਾ ਇੱਧਰ ਧੱਕਾ ਦੇ ਜਾਂਦਾ, ਇੱਧਰ ਆਉਂਦਾ ਇੱਧਰ ਧੱਕਾ ਦੇ ਜਾਂਦਾ, ਮੇਰੇ ਤਾਂ ਸਾਰੇ ਸਰੀਰ ਭੰਨਿਆ ਪਿਆ ਬਸ।
ਹੂੰ।
ਤੋੜਾ ਫੋੜੀ ਤੋੜਾ ਨਾ ਜੀ,
ਇਹਦੇ ਤਾਏ ਚਾਚੇ ਕੋਈ ਸਪੋਰਟ ਨਹੀਂ ਕਰਦੇ?
ਨਾ ਜੀ, ਕੋਈ ਨਹੀਂ ਬਾਬਾ।
ਤੋੜਾ ਫੋੜੀ ਕਰਦੇ, ਤੋੜਾ ਫੋੜੀ ਕਰਦਾ ਬਹੁਤ, ਦਰਵਾਜ਼ੇ ਲਾਹ ਕੇ ਸਿੱਟ ਦਿੰਦਾ। ਮੈਂ ਤਾਂ ਮਿਸਤਰੀ ਨੂੰ ਹੀ ਸੱਦਦੀ ਰਹੀ ਆ।
ਉਹ ਜਿਹੜੇ ਚਾਚਾ
ਸਾਰੇ ਤੋੜਾ ਫੋੜੀ ਕਰਦਾ।
ਕੀ ਨਾਂ ਕੀ ਹੈ ਇਹਦਾ?
ਇਹ ਤਾਂ ਮੈਂ ਇੰਦਰਜੀਤ ਇੱਥੇ ਲਿਖਿਆ ਹੋਇਆ, ਕਾਟ ਕੂਟ ਹੈਗਾ ਕੋਲੇ ਮੇਰੇ ਦਵਾਈ ਵਾਲਾ ਵੀ।
ਇੰਦਰਜੀਤ।
ਹਾਂਜੀ, ਆਹ ਹੁਣ ਮੈਂ ਪਈ ਕਰਕੇ ਨਹੀਂ ਆਈ ਦਵਾਈ ਨੂੰ, ਨਹੀਂ ਮੈਂ ਤਾਂ ਹਰ ਮਹੀਨੇ ਹਰ ਮਹੀਨੇ ਦਵਾਈ ਲੈ ਕੇ ਜਾਂਦੀ ਸੀ। ਆਹ ਦੰਦ ਦੁੰਦ ਸਾਰੇ ਭੰਨੇ ਪਏ ਨੇ। ਇੱਧਰ ਆਉਂਦਾ ਇੱਧਰ ਧੱਕਾ ਦੇ ਦਿੰਦਾ ਵਾ, ਇੱਧਰ ਆਉਂਦਾ ਇੱਧਰ ਧੱਕਾ ਦੇ ਦਿੰਦਾ। ਕਿੰਨੀ ਬਚਦੀ ਵੀ ਬਹੁਤ ਆ, ਪਰ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਆ ਕੇ ਧੱਕਾ ਦੇ ਦਿੰਦਾ ਵਾ।
ਹੂੰ। ਇੰਦਰਜੀਤ, ਬੇਬੇ ਕਹਿੰਦੀ ਧੱਕਾ ਦੇ ਦਿੰਦਾ। ਇੰਦਰਜੀਤ, ਧੱਕਾ ਦਿੰਦਾ ਤੂੰ ਬੇਬੇ ਨੂੰ ਕਿਉਂ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਇਹ ਗੁੱਜਰਵਾਲ ਪਿੰਡ ਤੋਂ
ਇੱਧਰਲੇ ਪਾਸੇ ਆ ਜਾਓ,
ਮਾਂ ਆਈ ਹੈ, ਦਾਦੀ ਆਈ ਹੈ ਆਪਦੇ ਪੋਤੇ ਨੂੰ ਲੈ ਕੇ।
ਇੱਧਰਲੇ ਪਾਸੇ, ਮਗਰਲੇ ਪਾਸੇ ਆ ਜਾਓ, ਇੱਧਰਲੇ ਪਾਸੇ,
ਦਾਦੀ ਦੇ ਵੈਸੇ ਤਾਂ ਕਹਿਣ ਨੂੰ ਚਾਰ ਪੁੱਤ ਆ,
ਇੱਧਰ ਆ ਜਾਓ।
ਤਿੰਨ ਵਸਦੇ ਰਸਦੇ ਆ, ਇੱਕ ਦਾ ਪਤਾ ਹੀ ਨਹੀਂ ਕਿੱਥੇ ਚਲਾ ਗਿਆ। ਸਿਰ ਦਾ ਸਾਈਂ 5-6 ਸਾਲ ਪਹਿਲਾਂ ਇਸ ਦੁਨੀਆ ਤੋਂ ਚਲਿਆ ਗਿਆ ਮਾਤਾ ਦਾ। ਤੇ ਇਹ ਮਾਤਾ ਦਾ ਹੈਗਾ ਪੋਤਾ ਇੰਦਰਜੀਤ ਸਿੰਘ। ਮਾਤਾ ਦਾ ਜਿਹੜਾ ਵੱਡਾ ਬੇਟਾ ਸੀ, ਉਹਦਾ ਵਿਆਹ ਹੋਇਆ ਤੇ ਉਹਦੀ ਘਰ ਵਾਲੀ ਦੀ ਮੌਤ ਹੋ ਗਈ ਇਹ ਬੇਟਾ ਹੋਣ ਤੋਂ ਬਾਅਦ, ਤੇ ਉਹਨੇ ਆਪਦਾ ਹੋਰ ਵਿਆਹ ਕਰਾ ਲਿਆ ਮੁੰਡੇ ਨੇ, ਤੇ ਉਹ ਅੱਡ ਲੁਧਿਆਣੇ ਜਾ ਕੇ ਰਹਿਣ ਲੱਗ ਗਿਆ ਤੇ ਆਪਦੇ ਬੱਚੇ ਨੂੰ ਦਾਦੇ ਦਾਦੀ ਕੋਲੇ, ਆਪਦੇ ਮਾਂ ਪਿਓ ਕੋਲੇ ਛੱਡ ਕੇ ਲੁਧਿਆਣੇ ਚਲਾ ਗਿਆ। ਤੇ ਬੇਬੇ ਦਾ ਦੂਜਾ ਪੁੱਤ ਸੀ ਜਿਹੜਾ, ਉਹਦਾ ਵਿਆਹ ਹੋਇਆ, ਉਹ ਵੀ ਕਿਤੇ ਬਾਹਰ ਰਹਿਣ ਲੱਗ ਗਿਆ ਜਾ ਕੇ। ਇੱਕ ਵਿਆਹਿਆ ਗਿਆ ਹੋਰ, ਤੀਸਰਾ ਪੁੱਤ ਸੀ, ਉਹ ਪਿੰਡ ਹੀ ਰਹਿੰਦਾ, ਉਹ ਅੱਡ ਬੈੱਡ ਆ। ਤੇ ਇੱਕ ਚੌਥਾ ਪੁੱਤ ਸੀ ਬੇਬੇ ਦਾ, ਉਹ ਘਰ ਛੱਡ ਕੇ ਚਲਾ ਗਿਆ, ਉਹ ਲੱਭਿਆ ਹੀ ਨਹੀਂ, ਪਤਾ ਨਹੀਂ ਕਿੱਥੇ ਰਹਿੰਦਾ ਕਿੱਥੇ ਨਹੀਂ ਰਹਿੰਦਾ। ਉਹ ਮੈਂ ਕਦੇ ਵੀ ਨਹੀਂ ਰਾਬਤਾ ਹੋਇਆ ਉਹਦੇ ਨਾਲ?
ਨਹੀਂ ਜੀ, ਉਹ ਲੱਭੇ ਨਹੀਂ, 20 ਸਾਲ ਹੋ ਗਏ।
ਕਦੇ ਨਹੀਂ ਲੱਭਿਆ।
ਵੱਧ ਹੋ ਗਏ, 35 ਸਾਲ ਹੋ ਗਏ ਹੋਣਗੇ ਘੱਟ ਤੋਂ ਘੱਟ।
ਵੱਧ ਹੀ ਹੋ ਗਏ।
ਵਿਚਾਰਾ ਕੋਲੇ ਹੈਗਾ ਮੇਰੇ ਪੋਲੀਏ ਵਾਲਾ।
ਕਿਹੜਾ? ਜਿਹੜਾ ਪੋਲੀਏ ਵਾਲਾ?
ਉਹ ਵਿਆਹ ਨੀਗਾ।
ਉਹ ਵਿਆਹਿਆ ਨਹੀਂਗਾ। ਅੱਛਾ, ਉਹ ਤੇਰੇ ਨਾਲ ਹੀ ਰਹਿੰਦਾ ਪੋਲੀਆ। ਠੀਕ ਹੈ, ਠੀਕ ਹੈ। ਰੋਟੀ ਪਾਣੀ ਫਿਰ ਉਹੀ ਦਿੰਦਾ?
ਹਾਂ, ਰੋਟੀ ਪਾਣੀ ਤਾਂ ਹੁਣ ਉਹ ਦੂਜਾ ਦਿੰਦਾ ਸੀ ਜਿਹੜਾ ਇੱਥੇ ਅੱਡ ਹੋਇਆ ਹੋਇਆ। ਉਹ ਜਦ ਮੇਰੀ ਹੱਡੀ ਟੁੱਟੀ ਰਹੀ, ਮੈਂ 6 ਮਹੀਨੇ ਮੰਜੇ 'ਚ ਪਈ ਰਹੀ ਹਾਂ, ਫਿਰ ਇਹਨੂੰ ਵੀ ਰੋਟੀ ਦਿੰਦੇ ਰਹੇ ਨੇ, ਮੈਨੂੰ ਵੀ ਦਿੰਦੇ ਰਹੇ ਨੇ।
ਜ਼ਿਆਦਾਤਰ ਆਪ ਹੀ ਬਣਾਉਂਦੇ ਆ ਜੀ ਰੋਟੀ।
ਮਾਤਾ ਜੀ ਆ ਉਮਰ ਚ ਵੀ ਆਪ ਹੀ?
ਹੁਣ ਵੀ ਮੈਂ
ਸਾਂਭਦੇ ਆ।
ਆਪ ਹੀ ਬਣਾਉਂਦੇ ਬਾਕੀ ਜਿਹੜੀ 1500 ਰੁਪਏ ਪੈਨਸ਼ਨ ਆ, ਉਹ ਤੇ ਗੁਜ਼ਾਰਾ ਕਰਦੇ ਆ ਜੀ ਇਹ।
ਬਸ ਇੱਕ ਪੈਨਸ਼ਨ ਆ ਜੀ 1500।
ਜਿਹੜੇ ਨੂੰਹਾਂ ਪੁੱਤ ਆ ਦੂਜੇ ਕੋਈ ਮਤਲਬ
ਨਹੀਂ, ਕੋਈ ਨਹੀਂ, ਕੋਈ ਨਹੀਂ ਪੁੱਛਦਾ, ਕੋਈ ਨਹੀਂ।
ਚੱਕਰ ਤਾਂ ਹੁਣ ਇਹ ਹੈ ਵੀ ਜਦੋਂ ਮਤਲਬ
ਜਿਵੇਂ ਹੁਣ ਇਹਨਾਂ ਦੇ ਸੱਟ ਲੱਗੀ ਸੀਗੀ, ਇਹਨੇ ਧੱਕਾ ਮਾਰਿਆ ਸੀ, ਇਹਨਾਂ ਦੇ ਸੱਟ ਲੱਗੀ ਸੀ, ਉਦੋਂ ਰੋਟੀ ਉਹ ਦਿੰਦੇ ਸੀਗੇ ਇਹਨਾਂ ਨੂੰ।
ਹੁਣ ਤਾਂ ਮੈਂ
ਨਾਲ ਹੀ ਰਹਿੰਦੇ ਨੇ, ਮੰਨ ਲਓ ਇਹਨਾਂ ਦਾ ਅਲੱਗ ਕਮਰਾ, ਉਹਨਾਂ ਦਾ ਅਲੱਗ ਕਮਰਾ।
ਅੱਛਾ ਜੀ।
ਹੁਣ ਤਾਂ ਮੈਂ ਆਪ ਪਕਾਉਣੀ ਹਾਂ, ਪਹਿਲਾਂ ਵੀ ਪਕਾਉਣੀ।
ਇੱਕ ਜਿਹੜਾ ਟਰੱਕ ਤੇ ਰਹਿੰਦਾ, ਉਹ ਥੋੜਾ ਜਿਹਾ ਉਹ ਵੀ ਅਪਾਹਜ ਆ।
ਹੁਣ ਇਹ ਆਪ ਹੀ
ਉਹਨੂੰ ਪੋਲੀਆ ਹੋਇਆ ਹੈ।
ਪੋਲੀਓ ਬਹੁਤ ਚਿਰ ਦਾ, ਉਹ ਟਰੱਕਾਂ ਤੇ ਜ਼ਿਆਦਾ
ਪਹਿਲਾਂ ਤੋਂ ਹੀ ਪੋਲੀਓ ਐਸ ਲੋਟ ਹੀ ਤੁਰਦਾ ਹੋਊਗਾ।
ਪਿੱਛੇ ਤੁਰੇ ਫਿਰਦੇ ਆ ਜੀ।
ਕੋਈ ਨਾ ਮਾਂ, ਰੋ ਨਾ, ਰੋ ਨਾ, ਰੋ ਨਾ। ਤੇਰਾ ਕੀ ਨਾਮ ਆ?
ਮੈਂ ਕੰਮ ਵਾਲੀਆਂ ਰੱਖਦੀ ਸੀ ਕਿ ਅੱਜ ਮੈਂ ਕਿਵੇਂ ਖੜੀ ਆ ਮੈਂ ਵੈਸੇ।
ਕੋਈ ਨਾ ਮਾਂ, ਕੋਈ ਨਾ, ਹੌਸਲਾ ਰੱਖ ਮਾਂ, ਕਰਮਾਂ ਦੇ ਸੌਦੇ ਆਏ ਹਨਾ।
ਕਰਮਾਂ ਦੇ ਨੇ ਆਪ।
ਸਰਦਾਰ ਗੁਰਨਾਮ ਸਿੰਘ ਗਰੇਵਾਲ ਪੂਰੇ ਵਧੀਆ ਕੰਮਕਾਰ ਵਾਲੇ ਇਨਸਾਨ ਸੀ, ਆਗਰੇ ਰਹਿੰਦੇ ਸੀ, ਚਾਰ ਪੁੱਤ ਸੀ। ਬੇਬੇ ਦੱਸਦੀ ਹੈ, ਕਹਿੰਦੀ ਮੈਂ ਕੰਮ ਵਾਲੀਆਂ ਰੱਖਦੀ ਸੀ ਕਿਸੇ ਟਾਈਮ, ਮੇਰੇ ਘਰੇ ਕੰਮ ਵਾਲੀਆਂ ਕੰਮ ਕਰਦੀਆਂ ਸੀ, ਅੱਜ ਮੇਰੇ ਆਹ ਹਾਲਾਤ ਬਣ ਗਏ। ਕਿਸਮਤ ਸਾਡੇ ਇਹਨਾਂ ਮੁਕੱਦਰਾਂ ਦਾ ਕੋਈ ਪਤਾ ਨਹੀਂ ਕਦੋਂ ਕਿੱਧਰ ਨੂੰ ਪਲਟ ਜਾਣਾ ਭਰਾ। ਜਿੰਨਾ ਵੀ ਸਮਾਂ ਸਾਨੂੰ ਮਿਲਿਆ ਨਾ, ਅਸੀਂ ਕਿਤੇ ਚੰਗੇ ਲੇਖੀਂ ਲਾ ਦਈਏ, ਕਿਸੇ ਦੇ ਕੰਮ ਆ ਜਾਈਏ, ਕਿਸੇ ਭੈਣ ਭਰਾ ਦਾ ਦੁੱਖ ਸੁੱਖ ਹੈ ਜਿਹੜਾ ਉਹ ਵੰਡ ਲਈਏ। ਇਹੀ ਸਮਾਂ ਮੁੜ ਕੇ ਨਹੀਂ ਆਉਂਦਾ ਫਿਰ। ਇਹ ਨਹੀਂ ਪਤਾ ਸਾਰੀ ਉਮਰ ਸਾਨੂੰ ਕਿਸੇ ਮੂਹਰੇ ਹੱਥ ਅੱਡਣਾ ਪੈ ਜਾਵੇ। ਇਸ ਕਰਕੇ ਜਿੰਨਾ ਕੁ ਵੀ ਆਪਾਂ ਨੂੰ ਵਕਤ ਮਿਲਦਾ, ਆਪਣੇ ਆਸ-ਪਾਸ ਆਪਣੇ ਆਪਣਿਆਂ ਦੀ ਬਾਂਹ ਫੜੀਏ, ਉਹਨਾਂ ਦਾ ਸਾਥ ਦਈਏ, ਉਹਨਾਂ ਦੇ ਨਾਲ ਖੜੀਏ। ਅੱਜ ਮਾਤਾ ਪਰਮਜੀਤ ਕੌਰ ਦੇ
ਇਹ ਮੇਰੀ ਸਾਥ ਨਾ ਦਿੰਦੇ ਤੇ ਮੈਂ ਸਾਲ ਨਹੀਂ ਕੱਟਦੀ ਸੀ ਹੁਣ, ਇਹ ਵਿਚਾਰੇ ਮੇਰੀ ਸਾਥ ਨਾ ਦਿੰਦੇ। ਮੈਂ ਸਾਲ ਨਹੀਂ ਸੀ ਕੱਟਣਾ ਹੁਣ ਮੇਰੇ।
ਕੋਈ ਨਾ ਮਾਂ, ਜਾ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ ਮਾਂ।
ਤੇ ਮਾਤਾ ਵੀ ਸਾਨੂੰ ਬਾਰ-ਬਾਰ ਜਦੋਂ ਛੱਡਣ ਨੂੰ ਕਹਿੰਦੀ ਸੀ ਨਾ, ਇਹੀ ਗੱਲਾਂ ਕਹੀ ਜਾਂਦੀ ਆ ਵੀ ਮੈਂ ਤਾਂ ਸਾਲ ਨਹੀਂ ਕੱਟਦੀ ਜੇ ਮੇਰੇ ਕੋਲੇ ਰਹਿ ਗਿਆ ਇਹ।
ਹਾਂ ਹੁਣ ਵੀ ਹਾਂ
ਧੱਕੇ ਅਸਲ ਮੈਂ ਨਾ ਤੱਕਦਾ ਰਹਿੰਦਾ ਜੀ ਵੀ ਕਦੋਂ ਧੱਕਾ ਮਾਰਨਾ, ਕਿਉਂਕਿ ਮੈਂ ਇੱਕ ਦੋ ਵਾਰ ਗਿਆ, ਜਦ ਵੇਖਿਆ ਉਦੋਂ ਮਾਤਾ ਨੇ ਇਹੀ ਗੱਲ ਕਹੀ ਆ ਵੀ ਇਹ ਦੇਖਦਾ ਜਿਹਾ ਰਹਿੰਦਾ ਕਦੋਂ ਧੱਕਾ ਮਾਰਾਂ ਇਹਨੂੰ, ਕਦੋਂ ਐ।
24 ਘੰਟੇ ਦੇਖਦਾ ਰਹਿੰਦਾ।
ਹਾਂ, ਕਿਉਂਕਿ ਉਹਦੀ ਦਿਮਾਗ ਦੀ ਸਥਿਤੀ ਵੀ ਉਦਾਂ ਦੀ ਹੈ ਹਨਾ, ਉਹਨੂੰ ਉਹੀ ਚੀਜ਼ ਖੇਡ ਲੱਗਦੀ ਆ, ਧੱਕਾ
ਉਹ ਜਦੋਂ ਹੁਣ ਇਹ ਵੀ ਵਿਚਾਰਾ ਕੀ ਕਰੇ, ਇਹਦੀ ਉਦਾਂ ਦੀ ਆ। ਹਾਂਜੀ ਹਾਂ,
ਸਾਰੇ ਮੇਰੇ ਘਰੇ ਜਾਂਦੇ ਆਉਂਦੇ ਵਿਚਾਰੇ ਆ ਗੁਆਂਢੀ ਨੇ
ਮਾਰਨਾ ਹੀ ਉਹਦੇ ਲਈ ਖੇਡ ਆ।
ਉਹ ਜਦੋਂ ਇਹ ਗਵਾਂਢੀ ਨੇ ਜੀ ਇਹਨਾਂ ਦੇ, ਇਹ ਦੇਖਦੇ ਰਹਿੰਦੇ ਨੇ ਅਕਸਰ, ਬਿਲਕੁਲ ਸਾਹਮਣੇ ਘਰ ਆ
ਡਰ ਪੈ ਗਿਆ।
ਕਈ ਵਾਰੀ ਤਾਂ ਇਹਨਾਂ ਦਾ ਬੇਟਾ ਹੈ, ਮਾਤਾ ਬਾਹਰ ਖੜੀ ਹੁੰਦੀ ਆ, ਫਿਰ ਦੇਖ ਕੇ ਸਾਹਮਣੋ ਸਾਹਮਣੇ ਘਰ ਆ।
ਇਹਨਾਂ ਦਾ। ਹਾਂਜੀ ਹਾਂ,
ਇਹਨਾਂ ਦਾ ਬੇਟਾ ਜਾਂਦਾ, ਫਿਰ ਉਹ ਦੇਖਦਾ ਵੀ ਟੈਗ ਗਿਆ, ਫਿਰ ਇਹਨਾਂ ਨੂੰ ਅੰਦਰ ਵੜ ਕੇ ਆਉਂਦਾ ਰਾਤ ਨੂੰ 9-9 10 ਵਜੇ।
ਨਹੀਂ ਤੇ ਬਾਹਰ ਹੀ ਬੈਠੀ ਰਹਿੰਦੀ ਹੈ ਡਰਦੀ।
ਤੇ ਕਈ ਵਾਰੀ ਬਾਹਰ ਬੈਠੇ ਰਹਿੰਦੇ ਨੇ ਡਰਦੇ ਵੀ ਧੱਕਾ ਨਾ ਮਾਰੇ। ਜਦ ਇਹ ਟਿਕ ਜਾਂਦਾ ਐ ਵਿਚਾਲੇ ਖੜੀ ਹੋਈ ਆ।
ਆਈ ਆ ਵਿਚਾਲੇ ਰਸਤਾ ਹੀ ਆ ਵਿਚਾਲੇ, ਬਸ ਆਹੀ ਗੇਟ ਆ ਸਾਡੇ ਘਰ।
ਸਾਹਮਣੇ ਹੀ ਘਰ ਆ ਜੀ ਬਿਲਕੁਲ।
ਸੜਕ ਆ ਵਿਚਾਰੇ ਬਸ ਸਾਹਮਣੇ ਸਾਹਮਣੇ
ਗੁੱਜਰਵਾਲ ਪਿੰਡ ਤੋਂ ਇਹ ਮਾਂ ਪਰਮਜੀਤ ਕੌਰ ਆਪਣੇ ਪੋਤੇ ਨੂੰ ਛੱਡਣ ਆਈ ਹੈ ਇੱਥੇ। ਮਾਤਾ ਪਿਛਲੇ 4-5 ਸਾਲਾਂ ਤੋਂ ਸਾਡੇ ਨਾਲ ਜੁੜੇ ਹੋਏ ਨੇ। ਦਵਾਈ ਚੱਲਦੀ ਸੀ ਇੰਦਰਜੀਤ ਦੀ ਦਵਾਈ, ਇੱਥੇ ਲੰਗਰ ਲੱਗਦੇ ਜਿਹੜੇ ਦਵਾਈਆਂ ਦੇ, ਉਹਦੇ ਵਿੱਚ ਚੱਲਦੀ ਸੀ। ਬੇਬੇ ਮੈਨੂੰ ਅੱਜ ਤੋਂ 4-5 ਸਾਲ ਪਹਿਲਾਂ ਵੀ ਕਹਿੰਦੀ ਸੀ ਵੀ ਮੇਰੇ ਪੋਤੇ ਨੂੰ ਇੱਥੇ ਰੱਖ ਲੈ ਤੂੰ। ਮੈਂ ਬੇਬੇ ਨੂੰ ਅਕਸਰ ਕਹਿ ਦੇਣਾ, ਬੇਬੇ ਤੂੰ ਜਦ ਤੱਕ ਤੇਰੇ ਹੱਡ ਪੈਰ ਚੱਲਦੇ ਆ ਤੂੰ ਸਾਂਭ, ਕੋਈ ਗੱਲ ਨਹੀਂ ਅਸੀਂ ਸਾਂਭ ਲਾਂਗੇ ਬਾਅਦ ਜੇ ਤੈਨੂੰ ਕੋਈ ਕੁਛ ਹੋ ਜੂ। ਇਹਨੇ ਕਹਿਣਾ ਪੁੱਤ ਮੈਂ ਮਰ ਜਾਣਾ, ਕੱਲ੍ਹ ਨੂੰ ਮੈਨੂੰ ਕੁਛ ਹੋ ਗਿਆ ਫਿਰ ਮੇਰੇ ਪੋਤੇ ਦਾ ਕੀ ਬਣੂ, ਇਹਨੂੰ ਕੌਣ ਸਾਂਭੂ, ਇਹਦਾ ਕੋਈ ਨਹੀਂ ਹੈਗਾ।
ਇਹਦਾ ਕੋਈ ਹਾਲ ਨਹੀਂ ਗਾ ਇਹਦਾ।
ਤਾਂ ਮੈਂ ਮਾਤਾ ਨੂੰ ਹਮੇਸ਼ਾ ਹੱਸਦਿਆਂ ਨੇ ਟਾਲ ਦੇਣਾ ਵੀ ਮਾਂ ਕੋਈ ਨਾ, ਤੇਰਾ ਵੀ ਸਹਾਰਾ ਵਾ ਹਜੇ ਪੋਤਾ ਤੇਰਾ, ਤੁਹਾਡਾ ਜੀ ਲੱਗਿਆ ਹੋਇਆ ਦੋਨਾਂ ਦਾਦੀ ਪੋਤੇ ਦਾ, ਵੀ ਤੂੰ ਸਾਂਭ ਕੋਈ ਨਾ।
ਇਹ ਰੋਟੀ ਨਹੀਂ ਖਾਂਦਾ ਹੈਗਾ, ਰੋਟੀ ਮੰਗ ਕੇ ਨਹੀਂ ਖਾਂਦਾ, ਪਾਣੀ ਨਾਲ ਰੋਟੀ ਖਾਂਦਾ ਬਸ, ਮੰਗਦਾ ਨਹੀਂ ਰੋਟੀ।
ਪਰ ਅੱਜ ਉਸ ਹਾਲਾਤ ਦੇ ਵਿੱਚ ਪਹੁੰਚ ਗਈ ਹੈ ਦਾਦੀ ਵੀ ਦਾਦੀ ਨੂੰ ਪੋਤੇ ਤੋਂ ਡਰ ਲੱਗਣ ਲੱਗ ਗਿਆ,
ਜਮੇ ਤੇ 6-7 ਭੁੱਖਾ ਬੈਠਾ ਰਹੇ, ਕਿੰਨੇ ਟਾਈਮ ਮੈਂ ਦਿੰਨੀ ਆ ਇਹਨੂੰ, ਰੋਟੀ ਨਹੀਂ ਮੰਗਦਾ।
ਕਿਉਂਕਿ ਦਾਦੀ ਨੂੰ ਧੱਕਾ ਮਾਰਦਾ ਇੰਦਰਜੀਤ, ਦਾਦੀ ਦਾ ਚੂਲਾ ਕਰੈਕ ਹੋ ਗਿਆ ਸੀ ਪਿੱਛੇ ਜੇ। ਹੁਣ 4-5 ਮਹੀਨਿਆਂ ਬਾਅਦ ਮਾਤਾ ਦੁਬਾਰਾ ਤੁਰਨ ਲੱਗੀ ਆ। ਹੁਣ ਜਦੋਂ ਇਹ ਘਰੇ ਹੁੰਦਾ ਅੰਦਰ ਤਾਂ ਦਾਦੀ ਵਿਚਾਰੀ ਬਾਹਰ ਗੇਟ ਤੇ ਖੜੀ ਰਹਿੰਦੀ ਆ। ਰਾਤ ਦੇ 10-10 ਵੱਜ ਜਾਂਦੇ ਆ, ਵੀਰ ਹੁਣੀ ਦੱਸਦੇ ਆਂਢ ਗੁਆਂਢ ਦੇ ਨੇ ਸਾਰੇ। ਤੇ ਫਿਰ ਜਦੋਂ ਇਹ ਟਿਕ ਜਾਂਦਾ, ਸੌ ਜਾਂਦਾ, ਫੇਰ ਅੰਦਰ ਜਾ ਕੇ ਪੈਂਦੀ ਹੈ।
ਧੰਨਵਾਦ ਆ ਬਾਈ ਜੀ ਹੁਣਾਂ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ।
ਮੈਂ ਤਾਂ ਬਹੁਤ ਮਿਹਨਤ ਕਰਦੇ ਨੇ ਜੀ ਇਹਨਾਂ ਦਾ, ਤਾਂ ਮੈਂ ਦੇਖਦੀ ਦੇ ਨਹੀਂ ਸਕਦਾ ਮਾਰਦੀ ਤਾਂ।
ਬਾਈ ਸਾਡੇ ਨਾਲ ਛੋਟਾ ਭਰਾ ਰਵੀ, ਉਹਨਾਂ ਦੇ ਫਾਦਰ ਸਾਹਿਬ ਵੀ ਨੇ, ਸਾਡਾ ਪਰਿਵਾਰਕ ਰਿਲੇਸ਼ਨ। ਤੁਹਾਡਾ ਕੀ ਨਾਮ ਬਾਈ ਜੀ?
ਰਾਜਾ ਸਿੰਘ।
ਰਾਜਾ ਸਿੰਘ ਜੀ। ਤੇ ਇਦਾਂ ਹੀ ਵੀਰੇ ਹੁਣੀ ਵੀ ਸਾਡੇ ਨਾਲ ਜੁੜੇ ਹੋਏ ਨੇ। ਬਾਈ ਹੁਣੀ ਪੱਤਰਕਾਰ ਆ ਪੇਸ਼ੇ ਤੋਂ, ਗੁੱਜਰਾਲ ਤੋਂ।
ਇਹ ਸਾਡੇ ਮਾਸੀ ਦੇ ਲੜਕੇ ਨੇ, ਗੁੱਜਰਾਲ ਤੋਂ ਹੀ ਆ।
ਬਾਈ ਤੁਹਾਡਾ ਕੀ ਨਾਮ?
ਇਹ
ਕਾਕਾ ਬਾਈ ਰਣਜੀਤ ਸਿੰਘ।
ਰਣਜੀਤ ਸਿੰਘ ਕਾਕਾ। ਇਹ ਇਹਨਾਂ ਦੇ ਡੈਡੀ ਨੇ, ਇਹ ਅਮਰੀਕਾ ਤੋਂ ਆਏ ਨੇ।
ਠੀਕ, ਸਤਿ ਸ਼੍ਰੀ ਅਕਾਲ ਬਾਪੂ ਜੀ।
ਇਹ ਕਹਿੰਦੇ ਅਸੀਂ ਵੀ ਜਾ ਕੇ ਆਉਣਾ।
ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ, ਤੁਸੀਂ ਆਏ ਜੀ, ਸ਼ੁਕਰੀਆ। ਬਾਈ ਤੁਹਾਡਾ ਕੀ ਨਾਂ?
ਬਹੁਤ ਕਰਦੇ ਨੇ ਵਿਚਾਰੇ।
ਹਰਭਜਨ ਸਿੰਘ ਜੀ। ਤੁਹਾਡਾ?
ਤਰਲੋਚਨ ਸਿੰਘ।
ਤਰਲੋਚਨ ਸਿੰਘ। ਬਾਈ ਜੀ ਹੁਣੀ ਪੇਸ਼ੇ ਤੋਂ ਪੱਤਰਕਾਰ ਨੇ। ਕਿਸਾਨੀ ਸੰਘਰਸ਼ ਦੇ ਵਿੱਚ ਇਹਨਾਂ ਨੇ ਬਹੁਤ ਜ਼ਿੰਮੇਵਾਰੀਆਂ ਨਿਭਾਈਆਂ। ਉਸ ਟਾਈਮ ਸਾਡੇ ਨਾਲ ਵੀ ਉੱਥੇ ਵਾਰਤਾ ਕਰਨੀ, ਇੱਕ ਦਿਲ ਤੋਂ ਉਸ ਟਾਈਮ ਸੰਘਰਸ਼ ਦੇ ਵਿੱਚ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਉਸ ਸੰਘਰਸ਼ ਦੇ ਵਿੱਚ ਲੜਾਈ ਲੜੀ। ਬਾਈ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਇੱਥੇ ਸਾਡੇ ਕੋਲ ਆਏ।
ਸ਼ੁਕਰੀਆ ਜੀ। ਫਰਜ਼ ਨੇ ਜੀ ਆਪਣੇ, ਨਿਭਾਉਣੇ ਚਾਹੀਦੇ ਆ ਰਲ ਮਿਲ ਕੇ, ਹਨਾ ਜੀ।
ਬਿਲਕੁਲ ਜੀ, ਸਾਰਿਆਂ ਨੂੰ ਚਾਹੀਦੇ ਆ, ਪਰ ਜੇ
ਸਾਰੇ ਆਉਂਦੇ ਨੇ ਘਰੇ,
ਬਿਲਕੁਲ ਜੀ, ਬਿਲਕੁਲ।
ਸਾਰੇ ਨਿਭਾਉਂਦੇ ਰਹਿਣ ਤਾਂ ਹਾਲਾਤ ਵੀ ਨਾ ਬਣਨ ਨਾ।
ਹਾਂਜੀ ਹਾਂਜੀ ਹਾਂਜੀ, ਹਾਂ
ਗੱਲ ਇਹੀ ਆ, ਜਿਹੜੇ ਲੋਕ ਨਹੀਂ ਨਿਭਾਉਂਦੇ ਫਰਜ਼, ਉਹਦੇ ਕਰਕੇ ਫਿਰ ਇਦਾਂ ਦੇ ਹਾਲਾਤ ਬਣ ਜਾਂਦੇ।
ਬਿਲਕੁਲ ਜੀ। ਜੀ ਜੀ।
ਅੱਜ ਜੇ ਇੰਦਰਜੀਤ ਦਾ ਫਾਦਰ, ਜਿਹਨੇ ਇਹਨੂੰ ਜਨਮ ਦਿੱਤਾ ਸੀ, ਉਹ ਆਪਣੇ ਪੁੱਤ ਦੀ ਜ਼ਿੰਮੇਵਾਰੀ ਚੱਕਦਾ ਤਾਂ ਇਹਨੂੰ ਵਿਚਾਰੇ ਨੂੰ, ਇਹਨੂੰ ਵੀ ਅੱਜ ਇਦਾਂ ਰੋਲਣਾ ਨਾ ਪੈਂਦਾ, ਤੇ ਇਹਨੂੰ ਦਾਦੀ ਨੂੰ ਵੀ ਵਿਚਾਰੀ ਨੂੰ ਇਦਾਂ ਆਪਣੇ ਪੋਤੇ ਤੋਂ ਵੱਖ ਨਾ ਹੋਣਾ ਪੈਂਦਾ। ਦਾਦੀ ਨੇ
ਜੇ ਭਾਵੇਂ ਜ਼ਿਆਦਾ ਕਮਲਾ ਹੀ ਹੁੰਦਾ, ਮੈਂ ਤਾਂ ਵੀ ਨਹੀਂ ਸੀ ਛੱਡਦੀ। ਜਿਹੜਾ ਭੰਨ ਤੋੜ ਕੁੱਟ ਮਾਰ 24 ਘੰਟੇ ਇਸੇ ਕੰਮ 'ਚ ਆ, ਤਾਂ ਮੈਂ ਆਹ ਇੱਥੇ ਤੱਕ ਪਹੁੰਚੀ ਹਾਂ।
ਇਹਨਾਂ ਚੀਜ਼ਾਂ ਤੋਂ ਹੀ ਪਰੇਸ਼ਾਨ ਆ ਮਾਤਾ।
ਨਹੀਂ ਮੈਂ ਤੇ ਜੇ ਕਮਲਾ ਵੀ ਹੁੰਦਾ ਨਾ ਜ਼ਿਆਦਾ, ਮੈਂ ਤਾਂ ਵੀ ਨਾ ਛੱਡਦੀ।
ਉਹ ਇੰਦਰਜੀਤ ਦਾਦੀ ਨੂੰ ਭੇਜ ਦਈਏ ਫਿਰ, ਉਹ ਭੇਜ ਦਈਏ ਦਾਦੀ ਨੂੰ, ਦਾਦੀ ਨੂੰ।
ਜੀ ਲਾ ਲੇਗਾ ਨਾ ਹੁਣ? ਜੇ ਕਰਾਂਗੇ ਹੁੰਦੇ ਠੀਕ ਆ,
ਘਰੇ ਵੀ ਆਉਂਦੇ ਰਹਿੰਦੇ ਨੇ, ਨਹੀਂ ਕੋਈ ਗਰੀਬ ਦੇ ਘਰੇ ਨਹੀਂ ਜਾਂਦਾ, ਕੋਈ ਅਮੀਰ
ਇਹ ਰੱਬ ਰੂਪੀ ਬੱਚੇ ਨੇ।
ਜੇ ਕਰਾਂਗੇ।
ਅਗਲਾ ਕਹਿੰਦਾ ਰੋਟੀ ਦਾ ਟਾਈਮ ਹੋ ਤੇ ਪਰ ਇਹ ਮੁੰਡੇ ਮੇਰੇ ਕੋਲ ਘਰੇ ਆਉਂਦੇ ਨੇ।
ਇਹਨਾਂ ਬੱਚਿਆਂ ਨੂੰ ਪ੍ਰਮਾਤਮਾ ਨੇ ਇਸ ਤਰ੍ਹਾਂ ਦਾ ਬਣਾਇਆ, ਇਹਨਾਂ ਦਾ ਬੱਚਿਆਂ ਦਾ ਵੀ ਸਾਡੇ ਵਾਂਗ ਹੱਡ ਮਾਸ ਖੂਨ ਹਰ ਚੀਜ਼ ਸਾਡੀ ਸਰੀਰਕ ਬਣਤਰ ਦੇ ਵਾਂਗ ਇਹਨਾਂ ਦੀ ਵੀ ਉਵੇਂ ਹੀ ਹੈ। ਬਸ ਗੱਲ ਸਿਰਫ ਇੰਨੀ ਹੈ ਵੀ ਜਿਨ੍ਹਾਂ ਦੇ ਘਰਾਂ 'ਚ ਇਸ ਤਰ੍ਹਾਂ ਦੇ ਬੱਚਿਆਂ ਦਾ ਜਨਮ ਹੋ ਜਾਂਦਾ, ਜ਼ਿਆਦਾਤਰ ਮਾਂ-ਬਾਪ ਉਹਨਾਂ ਨੂੰ ਬਸ ਇੱਕ ਰੋਟੀ ਦੇ ਆਵਾਜ਼ਾਰ ਕਰਕੇ ਬਿਠਾ ਦਿੰਦੇ ਆ ਮੰਜੇ ਤੇ, ਬਾਕੀ ਬੱਚਿਆਂ 'ਚ ਗਿਣਤੀ ਵੀ ਨਹੀਂ, ਉਹਦੀ ਗਿਣਤੀ ਵੀ ਲੈਣਾ ਪਸੰਦ ਨਹੀਂ ਕਰਦੇ। ਸਾਡੇ ਕੋਲੇ ਕਈ ਕੇਸ ਇਦਾਂ ਦੇ ਆ ਵੀ ਜੇ ਚਾਰ ਬੱਚੇ ਆ, ਚਾਰਾਂ 'ਚੋਂ ਇੱਕ ਇਦਾਂ ਦਾ ਬੱਚਾ, ਉਹਨਾਂ ਨੂੰ ਜੇ ਪੁੱਛੀਏ ਕਿੰਨੇ ਬੱਚੇ ਆ ਤਾਂ ਉਹਨਾਂ ਨੇ ਤਿੰਨ ਹੀ ਦੱਸਣੇ ਆ।
ਕੋਈ ਨਹੀਂ ਜੀ, ਇਹ ਕਦੇ ਉਹ ਖਬਰ ਲੈਣ ਨਹੀਂ ਆਇਆ ਨਾ, ਕੋਈ ਨਾ ਫੋਨ।
ਇਸ ਤਰ੍ਹਾਂ ਦੇ ਬੱਚੇ ਦੀ ਗਿਣਤੀ ਵੀ ਨਹੀਂ ਪਾਉਂਦੇ ਉਹ। ਤੇ ਸੁੱਖੂ ਵਰਗੇ ਬੱਚੇ ਸਾਡੇ ਕੋਲੇ ਤੁਸੀਂ ਦੇਖਿਆ ਹੱਡੀਆਂ ਦੇ ਪਿੰਜਰ ਬਣ ਗਏ, ਇੱਕ ਤੂੜੀ ਵਾਲੇ ਕਮਰੇ 'ਚ ਮੰਜਾ ਡਾਹ ਕੇ ਬਸ ਉਹਨਾਂ ਨੂੰ ਰੋਟੀ ਦਿੱਤੀ ਜਾਂਦੀ। ਤੇ ਪਰ ਇਸ ਦਾਦੀ ਨੇ ਆਪਣੇ ਪੋਤੇ ਨੂੰ ਫੁੱਲਾਂ ਵਾਂਗ ਰੱਖਿਆ ਹੋਇਆ।
ਮੈਂ ਤਾਂ ਜੀ ਇਹ ਖੇਲਾਂ ਨਾਲ ਖਿਲਾਇਆ ਹੋਇਆ, ਹੁਣ ਤੱਕ ਖੇਲਾਂ ਹੀ ਖੇਲਾਂ। ਮੂਹਰੇ ਆਇਆ ਪੁੱਛ ਲਓ, ਮੰਜੇ 'ਤੇ ਬੈਠ ਕੇ ਖੇਲਾਂ ਹੀ ਖੇਲਾਂ ਦੇਖੀ ਜਾਂਦਾ। ਖੇਲਾਂ ਨਾਲ ਖਿਲਾਇਆ ਹੁਣ ਤੱਕ, ਅਸੀਂ ਘੂਰਿਆ ਨਹੀਂ, ਮਾਰਿਆ ਨਹੀਂ ਵੀ ਇਹ ਇਹ ਕਿਹੜਾ ਬੱਸ ਦੀ ਗੱਲ ਵਾ ਜਿਹੜਾ ਕੁਛ ਕਰਦਾ ਵਾ ਇਹ। ਹਾਂ, ਮੈਂ ਤਾਂ ਇਹ ਬਸ ਇੱਕਣ ਹੀ ਰੱਖਿਆ, ਵਧੀਆ ਹੀ ਰੱਖਿਆ ਵਾ। ਮੈਂ ਤਾਂ ਕੀ ਬੱਸ ਦੀ ਗੱਲ ਆ ਵਿਚਾਰੇ ਦੇ।
ਕਿਉਂਕਿ ਦਾਦੀ ਨੇ ਆਪਣਾ ਫਰਜ਼ ਬਖੂਬੀ ਨਿਭਾਇਆ, ਪਰ ਜੇ ਇਹਦੇ ਬਾਕੀ ਰਿਸ਼ਤੇਦਾਰ ਵੀ ਫਰਜ਼ ਨਿਭਾਉਂਦੇ ਸਾਰੇ, ਤਾਂ ਅੱਜ ਇੰਦਰਜੀਤ ਨੂੰ ਇੱਥੇ ਨਾ ਆਉਣਾ ਪੈਂਦਾ ਸੁਪਨਿਆਂ ਦੇ, ਜਾਂ ਇਸ ਤੋਂ ਬਿਹਤਰ ਜ਼ਿੰਦਗੀ ਹੁੰਦੀ ਇਹਦੀ।
ਮੈਂ ਜੀ ਇਹ ਘਰ ਦਾ ਮੈਂਬਰ ਆ ਇਹ।
ਅਰਦਾਸ ਕਰਿਓ।
ਅਸੀਂ ਇਹਨੂੰ ਐ ਨਹੀਂ ਦਿਲੋਂ ਨਹੀਂ ਭੁਲਾਉਂਦੇ। ਇਹਦੀ ਇੱਥੇ ਵੀ ਸੇਵਾ ਕਰ ਰੱਖਿਆ ਕਰਾਂਗੇ, ਲੀੜਾ ਕੱਪੜਾ ਵੀ ਸਮਾ ਕੇ ਦਿਆ ਕਰਾਂਗੇ, ਸਭ ਕੁਛ ਇਹ ਕਰਿਆ ਕਰੂੰਗੀ, ਚਾਹੇ ਮੈਂ ਨੰਗੀ ਭੁੱਖੀ।
ਕੋਈ ਗੱਲ ਹੀ ਨਹੀਂ ਮਾਂ, ਕਿਸੇ ਚੀਜ਼ ਦੀ ਲੋੜ ਨਹੀਂ, ਬਸ ਤੂੰ ਆ ਕੇ ਗੇੜਾ ਮਾਰ ਜਿਆ
ਇਹ ਘਰ ਦਾ ਮੈਂਬਰ ਹੈ ਜੀ, ਇਹਦਾ ਸਭ ਕੁਛ ਆ। ਸਭ ਕੁਛ ਆ, ਕੋਈ ਨਾ ਵੀ ਮੈਂ ਇਹਨੂੰ ਭੁਲਾਉਂਦੀ ਨਹੀਂ ਵਿਚਾਰੇ ਨੂੰ ਇੱਕ
ਅਰਦਾਸ ਕਰਿਓ ਇੰਦਰਜੀਤ ਸਿੰਘ ਗਰੇਵਾਲ ਵਾਸਤੇ ਕਿ ਬੱਚਾ ਇੱਥੇ ਸਾਡੇ ਕੋਲ ਰਹਿ ਕੇ ਇਹਦਾ ਮਨ ਲੱਗ ਜਾਵੇ, ਇਹਦਾ ਜੀ ਲੱਗ ਜਾਵੇ, ਇੱਥੇ ਰਹਿ ਕੇ ਵਧੀਆ ਜ਼ਿੰਦਗੀ ਬਤੀਤ ਕਰੇ।
ਮਿਲਣਾ, ਉਹ ਵੀ ਵਿਚਾਰਾ ਉਹ ਰੋਂਦਾ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।